ਆਈਏ ਆਈਏ, ਆਜੋ ਸਾਰੇ ਰਲ ਮਿਲ ਕੇ ਅੱਜ ਕ੍ਰਿਸਮਸ ਨੂੰ ਮਨਾਈਏ।
ਇਹ ਆਪਣੇ ਭਾਈਚਾਰੇ ਲਈ ਇੱਕੋ ਇੱਕ ਤਿਉਹਾਰ ਆ ਜਿਹਦੀ ਇੱਕ ਸਾਲ ਵੇਟ ਕੀਤੀ ਜਾਂਦੀ ਹੈ ਨਾ। ਔਰ ਵੱਡੇ ਭਾਗਾਂ ਵਾਲੇ ਇਹ ਆ ਵੀ ਇਹ ਆਪਣੇ ਹਰ ਸਾਲ ਘਰੇ ਹੁੰਦਾ। ਮੈਂ ਇੱਕ ਗੱਲ ਦੇਖੀ ਆ, ਬੰਦਾ ਜਿੰਨਾ ਮਰਜ਼ੀ ਆਪਣੇ ਦਿਮਾਗ ਲਾ ਲੇ, ਸੋਚ ਲੇ, ਜੋ ਪਰਮਾਤਮਾ ਨੇ ਕਰਨਾ ਉਹੀ ਹੋਣਾ, ਉਹਦੇ ਤੋਂ ਬਿਨਾਂ ਪੱਤਾ ਨਹੀਂ ਹਿਲਦਾ।
ਰਾਜ ਜੀ, ਬੜਾ ਸਵਾਲ ਕਈ ਵਾਰੀ ਖੜੇ ਹੁੰਦੇ ਨੇ ਕ੍ਰਿਸਚਨ ਭਾਈਚਾਰੇ ਦੇ ਉੱਤੇ ਕਿ ਇਸ ਧਰਮ ਨੂੰ ਜਿਹੜੇ ਲੋਕ ਕਹਿੰਦੇ ਨੇ ਕਿ ਧਰਮ ਬਦਲਿਆ ਜਾਂਦਾ, ਪਰ ਧਰਮ ਪਰਿਵਰਤਨ ਨੂੰ ਲੈ ਕੇ ਬੜੇ ਮੁੱਦੇ ਉੱਠ ਰਹੇ ਨੇ, ਇਹ ਤੇ ਤੁਹਾਡਾ ਕੀ ਰਿਐਕਸ਼ਨ ਹੈ?
ਦੇਖੋ ਜੀ, ਹਰ ਪਾਸੇ ਸਾਡੇ ਲੀਡਰ ਸਾਹਿਬਾਨ ਬੜੀ ਇਸ ਚੀਜ਼ ਦੀ ਡਿਬੇਟ ਕਰ ਰਹੇ ਆ ਕਿ ਧਰਮ ਬਦਲਦੇ ਆ, ਧਰਮ ਬਦਲਦੇ ਆ, ਪਰ ਧਰਮ ਨਹੀਂ, ਅਸਲ ਦੇ ਵਿੱਚ ਇਹ ਮਨ ਬਦਲਿਆ ਜਾਂਦਾ ਜੀ।
ਸੋ ਸਾਡੇ ਨਾਲ ਮੌਜੂਦ ਨੇ ਇਸ ਵੇਲੇ HSBawa ਜੀ, ਜਿਨ੍ਹਾਂ ਨੂੰ ਕਾੜੇ ਵਾਲੇ ਬਾਬਾ ਵੀ ਜਾਂ ਕਹਿ ਕੇ ਲੋਕ ਜਿਹੜਾ ਅੱਜ ਫੇਮਸ ਇੱਕ ਲੋਕ ਨਾਂ ਜਿਹੜਾ ਆਪਣੀ ਜ਼ੁਬਾਨ ਤੇ ਲੈ ਕੇ ਆਉਂਦੇ ਨੇ ਕਿ ਕਾੜੇ ਵਾਲੇ ਬਾਬਾ ਜੀ। ਸੋ ਉਹਨਾਂ ਤੋਂ ਵੀ ਜਾਣਦੇ ਹਾਂ ਕਿ ਅੱਜ ਇਹਨਾਂ ਦੇ ਇੱਥੇ ਪ੍ਰਭੂ ਦਾ ਇਹ ਜਿਹੜਾ ਜਨਮ ਦਿਨ ਮਨਾਇਆ, ਕ੍ਰਿਸਮਸ ਮਨਾਈ ਗਿਆ। ਬਾਬਾ ਜੀ, ਕਿਵੇਂ ਦੇਖਦੇ ਹੋ ਅੱਜ ਦਾ ਦਿਨ? ਬੜਾ ਭਾਗਾਂ ਵਾਲਾ, ਖੁਸ਼ੀਆਂ ਵਾਲਾ ਕਹਿ ਸਕਦੇ ਹਾਂ।
ਦੇਖੋ, ਪਹਿਲਾਂ ਤਾਂ ਮੈਂ ਤੁਹਾਡਾ Punjab Nation Tv ਦਾ ਧੰਨਵਾਦ ਕਰਦਾ, ਸਾਰੇ ਸਰੋਤਿਆਂ ਨੂੰ ਜਿਹੜੇ ਕ੍ਰਿਸਚਨ ਭਾਈਚਾਰੇ ਨਾਲ ਸੰਬੰਧਿਤ ਹੈ, ਸਾਰਿਆਂ ਨੂੰ ਜੈ ਮਸੀਹ ਦੀ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤ ਰੱਖੇ। ਦੇਖੋ, ਇਹ ਆਪਣੇ ਭਾਈਚਾਰੇ ਲਈ ਇੱਕੋ ਇੱਕ ਤਿਉਹਾਰ ਆ ਜਿਹਦੀ ਇੱਕ ਸਾਲ ਵੇਟ ਕੀਤੀ ਜਾਂਦੀ ਹੈ ਨਾ, ਔਰ ਪੂਰਾ ਧੂਮਧਾਮ ਨਾਲ ਮਨਾਇਆ ਜਾਂਦਾ। ਇਹਨੂੰ ਅਸੀਂ ਹਰ ਸਾਲ ਹੀ ਇੱਦਾਂ ਮਨਾਉਂਦੇ ਹਾਂ। ਚਲੋ, ਇਹ ਪਰਮਾਤਮਾ ਦੀ ਕਿਰਪਾ, ਇਹ ਦਿਨ ਵੀ ਆਪਣੇ ਨਸੀਬ ਹੋਇਆ, ਕਈਆਂ ਨੂੰ ਅੱਜ ਇਹ ਦਿਨ ਨਸੀਬ ਨਹੀਂ ਹੋਇਆ। ਔਰ ਵੱਡੇ ਭਾਗਾਂ ਵਾਲੇ ਇਹ ਆ ਵੀ ਇਹ ਆਪਣੇ ਹਰ ਸਾਲ ਘਰੇ ਹੁੰਦਾ, ਕਿਉਂਕਿ ਇਹ ਵੀ ਖੁਦਾ ਦੀ ਰਹਿਮਤ ਤੋਂ ਬਿਨਾਂ ਨਹੀਂ ਹੋ ਸਕਦਾ। ਕਿਉਂਕਿ ਮੈਂ ਇੱਕ ਗੱਲ ਦੇਖੀ ਆ, ਬੰਦਾ ਜਿੰਨਾ ਮਰਜ਼ੀ ਆਪਣੇ ਦਿਮਾਗ ਲਾ ਲੇ, ਸੋਚ ਲੇ, ਜੋ ਪਰਮਾਤਮਾ ਨੇ ਕਰਨਾ ਉਹੀ ਹੋਣਾ, ਉਹਦੇ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਜਦੋਂ ਇਨਸਾਨ ਦੇ ਸਾਰੀਆਂ ਸੋਚਾਂ, ਸਾਰੇ ਫੈਸਲੇ ਖਤਮ ਹੋ ਜਾਂਦੇ ਆ ਨਾ, ਉਦੋਂ ਫਿਰ ਪਰਮਾਤਮਾ ਹੀ ਰਸਤਾ ਦਿਖਾਉਂਦਾ, ਪਰਮਾਤਮਾ ਹੀ ਰਾਹ ਤਿਆਰ ਕਰਦਾ। ਇਹ ਪਰਮਾਤਮਾ ਦੇ ਆਸ਼ੀਰਵਾਦ ਤੋਂ ਬਿਨਾਂ ਨਹੀਂ ਹੋ ਸਕਦਾ ਸੀ। ਮੇਰਾ ਸੋਚ ਆ, ਬਾਕੀ ਮੈਂ ਕਿਸੇ ਬਾਰੇ ਨਹੀਂ ਕਹਿ ਸਕਦਾ, ਜੋ ਸਮਾਂ ਮੇਰਾ ਲਿਖਿਆ ਪਿਆ ਨਾ ਪਰਮਾਤਮਾ ਵੱਲੋਂ, ਉਹਨੂੰ ਮੈਂ ਨਹੀਂ ਤੈਅ ਕਰ ਸਕਦਾ, ਉਹ ਪਰਮਾਤਮਾ ਨੇ ਤੈਅ ਕੀਤਾ ਹੋਇਆ ਗਾ। ਮੇਰਾ ਤਾਂ ਸਿਰਫ ਮਕਸਦ ਇੰਨਾ ਹੀ ਆ ਵੀ ਆਪਾਂ ਇਨਸਾਨੀਅਤ ਨਾਤੇ, ਮੈਂ ਇਕੱਲੇ ਭਾਈਚਾਰੇ ਨਾਲ ਸੰਬੰਧਿਤ ਨਹੀਂ ਰਹਿੰਦਾ ਵੀ ਮੈਂ ਇਕੱਲੇ ਭਾਈਚਾਰੇ ਦੀ ਸੇਵਾ ਕਰਨੀ ਆ। ਆਪਾਂ ਜ਼ਰੂਰਤਮੰਦ, ਲੋੜਵੰਦ ਬੰਦਿਆਂ ਨੂੰ ਦਵਾਈਆਂ ਦਿੰਦੇ ਹਾਂ, ਉਹਦੇ 'ਚ ਅਸੀਂ ਕਿਸੇ ਤੋਂ ਜਾਤ ਪਾਤ ਨਹੀਂ ਪੁੱਛਦੇ ਵੀ ਤੂੰ ਕਿਹੜੀ ਜਾਤ ਦਾ ਗਾ, ਹੈ ਨਾ। ਇਨਸਾਨੀਅਤ ਨਾਤੇ ਅਸੀਂ ਸਾਰਿਆਂ ਨੂੰ ਦਵਾਈਆਂ ਦਿੰਦੇ ਹਾਂ। ਉਹ ਵੀ ਸਾਨੂੰ ਪਰਮਾਤਮਾ ਵੱਲੋਂ ਗੋਡ ਗਿਫਟ ਹੈ ਵੀ ਅਸੀਂ ਕਿਸੇ ਦਾ ਆਸਰਾ ਬਣੇ ਹਾਂ, ਹੈ ਨਾ, ਉਹ ਪਰਮਾਤਮਾ ਨੇ ਬਣਾਇਆ ਗਾ। ਸੋ ਇਹ ਪ੍ਰਭੂ ਦੇ ਰੰਗ ਹੈ। ਮੈਨੂੰ ਵੀ ਨਹੀਂ ਸੀ ਪਤਾ ਵੀ ਉਹਨੇ ਇੱਥੇ ਤੱਕ ਲੈ ਜਾਣਾ। ਮੈਂ ਉਹਦਾ ਸਦਾ ਧੰਨਵਾਦੀ ਹਾਂ ਔਰ ਮੈਂ ਉਹਦਾ ਜ਼ਿੰਦਗੀ ਭਰ ਦੇਣਾ ਨਹੀਂ ਦੇ ਸਕਦਾ ਪਰਮਾਤਮਾ ਦਾ।
ਜਿੱਥੇ ਬਾਬਾ ਜੀ ਅੱਜ ਜਸ਼ਨ ਮਨਾਇਆ ਗਿਆ, ਪਰਮੇਸ਼ਵਰ ਦੇ ਗੁਣਗਾਨ ਗਏ, ਉੱਥੇ ਮੈਂ ਦੇਖਿਆ ਤੁਸੀਂ ਗਰੀਬ ਲੋਕਾਂ ਨੂੰ ਅੱਜ ਜਿਹੜਾ ਰਾਸ਼ਨ ਵੀ ਵੰਡਿਆ, ਇਹ ਵੀ ਇੱਕ ਵੱਡਾ ਮਹਾਨ ਕੰਮ ਹੈ। ਇਹ ਕਿਵੇਂ ਮਨ 'ਚ ਆਇਆ ਸੀ, ਕਿਵੇਂ ਖਿਆਲ ਆਇਆ ਸੀ ਕਿ ਜਸ਼ਨ ਤੇ ਹੁੰਦੇ ਰਹਿੰਦੇ ਨੇ, ਖੁਸ਼ੀਆਂ ਤੇ ਮਨਾਈਆਂ ਜਾਂਦੀਆਂ, ਪਰ ਕਿਸੇ ਗਰੀਬ ਦੀ ਬਾਂਹ ਫੜਨੀ ਇਹ ਵੀ ਬਹੁਤ ਵੱਡੀ ਜਿਹੜੀ ਆ ਕੋਈ ਇੱਕ ਸੋਚ ਹੁੰਦੀ ਹੈ। ਇਸ ਸੋਚ ਨੂੰ ਕਿਵੇਂ ਅਡਾਪਟ ਕੀਤਾ ਤੁਸੀਂ?
ਦੇਖੋ, ਜਿਹੜਾ ਰਾਸ਼ਨ ਹੁਣ ਮੇਰਾ ਖਿਆਲ ਪੰਜਵਾਂ ਰਾਸ਼ਨ ਵੰਡ ਸਮਾਰੋਹ ਚੱਲ ਰਿਹਾ ਆਪਣਾ, ਹੈ ਨਾ, ਐਤਕੀ ਪੰਜਵਾਂ ਮਹੀਨਾ ਹੋ ਗਿਆ। ਬੀਬੀਆਂ ਨੇ ਜਿਨ੍ਹਾਂ ਦੇ ਚਲੋ ਵਿਡੋ ਨੇਗੀਆਂ, ਜਿਨ੍ਹਾਂ ਦੇ ਆਸਰਾ ਨਹੀਂ ਹੈਗਾ, ਹੈ ਨਾ, ਸਾਡੇ ਉਹ ਰਾਸ਼ਨ ਨਾਲ ਚਲੋ ਮਹੀਨਾ ਤਾਂ ਨਹੀਂ ਲੰਘਦਾ, 10-15 ਦਿਨ, 20 ਦਿਨ ਜਿੰਨਾ ਵੀ ਲੰਘਦਾ, ਉਹ ਪਰਮਾਤਮਾ ਵੱਲੋਂ ਇਹ ਸੋਚ ਨਾ ਅੱਜ ਦੀ ਨਹੀਂ ਸੀ ਬਣੀ ਹੋਈ ਵੀ ਆਪਣੇ ਕੋਲ ਆ ਵੀ ਆਪਾਂ ਕੋਈ ਹੁਣੇ ਆਏ ਹੁਣੇ ਆਪਣਾ ਦਿਮਾਗ ਲੱਗਿਆ। ਇਹ 20-25 ਸਾਲਾਂ ਤੋਂ ਨਾ ਇੱਕ ਥਾਟ ਬਣਿਆ ਹੋਇਆ ਸੀ ਦਿਮਾਗ 'ਚ ਵੀ ਯਾਰ ਆਪਾਂ ਸੇਵਾ ਕਰਨੀ ਆ, ਔਰ ਉਸ ਮੰਜ਼ਿਲ 'ਤੇ ਪਹੁੰਚਣ ਲਈ ਮੈਨੂੰ 33 ਸਾਲ ਲੱਗ ਗਏ। ਔਰ ਅੱਜ ਪਰਮਾਤਮਾ ਦੀ ਕਿਰਪਾ ਆਪਾਂ ਦਵਾਈਆਂ ਵੀ ਦੇ ਸਕਦੇ ਹਾਂ, ਠੀਕ ਹੈ, ਡੋਗੀਆਂ ਦੀ ਸੇਵਾ ਕਰਦੇ ਹਾਂ, ਬੇਜ਼ੁਬਾਨ ਜਾਨਵਰਾਂ ਦੀ, ਸਮਝ ਗਏ, ਉਹ ਤਾਂ ਸਮਝ ਲਓ ਮੇਰੀ ਜਿੰਦ ਜਾਨ ਹੀ ਆ। ਅਤੇ ਜਿਹੜੀਆਂ ਭੈਣਾਂ ਨੇ, ਹੈ ਨਾ, ਜਿਨ੍ਹਾਂ ਦੇ ਚਲੋ ਹਸਬੈਂਡ ਨਹੀਂ ਹੈਗੇ, ਹੈ ਨਾ, ਵਿਡੋ ਨੇ, ਇਹਨਾਂ ਦਾ ਚਲੋ ਅਸੀਂ ਜਿੰਨਾ ਹੋ ਸਕਦਾ ਸਹਾਰਾ ਕਰਦੇ ਹਾਂ। ਹੁਣ ਆਪਾਂ ਬੱਚੇ ਲੈ ਰਹੇ ਹਾਂ, ਬੱਚੇ ਅਡੋਪਟ ਕਰਾਂਗੇ, ਜਿਹੜੇ ਬੱਚੇ ਪੜ੍ਹਨ ਵਾਲੇ ਹੋਣਗੇ ਉਹਨਾਂ ਕੋਲੇ ਪੈਸੇ ਦੀ ਦਿੱਕਤ ਆ, ਫੀਸਾਂ ਨਹੀਂ ਦੇ ਸਕਦੇ। ਮੇਰੀ ਸੋਚ ਆ ਵੀ ਯਾਰ ਮੈਂ ਥੋੜ੍ਹੇ ਜਿਹੇ ਬੱਚੇ ਲਵਾਂ ਜਿੰਨੇ ਕੁ ਅਸੀਂ ਕਰ ਸਕਦੇ ਹਾਂ। ਮੈਂ ਕਿਸੇ ਤੋਂ ਪੈਸਾ ਨਹੀਂ ਲੈਂਦਾ, ਨਾ ਮੈਂ ਕਿਸੇ ਤੋਂ ਮੰਗਦਾ ਵੀ ਭਾਈ ਅੱਜ ਪੈਸੇ ਦੇ ਦਿਓ। ਜਿਹੜਾ ਆਪਣੀ ਖੁਸ਼ੀ ਨਾਲ ਕੋਈ ਮੇਰੇ ਯਾਰ ਦੋਸਤ ਨੇ, ਮਿੱਤਰ ਨੇ, ਹੈ ਨਾ, ਉਹ ਹੈਲਪ ਕਰਦੇ ਆ ਮੇਰੀ ਜ਼ਰੂਰ। ਅਤੇ ਮੈਂ ਕਿਸੇ ਤੋਂ ਮੰਗਦਾ ਨਹੀਂ, ਪਰ ਆਪਾਂ ਵੀ ਆਪਾਂ ਕਿਸੇ ਕੋਲੇ ਜਾਈਏ ਵੀ ਜੇ ਲਿਆਓ ਜੀ ਆਪਾਂ ਫੀਸਾਂ ਦੇਣੀਆਂ ਜਾਂ ਰਾਸ਼ਨ ਵੰਡਣਾ, ਉਹ ਪਰਮਾਤਮਾ ਆਪ ਹੀ ਲੋਕਾਂ ਦੇ ਮਨ 'ਚ ਪਾ ਦਿੰਦਾ, ਉਹ ਸਾਡਾ ਉਨਾ ਕੁ ਹੋ ਹੀ ਜਾਂਦਾ, ਹੌਲੀ ਹੌਲੀ ਵਧੀ ਜੀ ਵੀ ਜਾਂਦਾ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ ਲੋਕਾਂ ਨੂੰ? ਕਈ ਲੋਕ ਜਿਹੜੇ ਮੁਖਾਲਫਤ ਵੀ ਕਰਦੇ ਨੇ, ਵਿਰੋਧ ਵੀ ਕਰਦੇ ਨੇ ਕਿ ਇਹ ਧਰਮ ਇੱਦਾਂ, ਪਰ ਤੁਸੀਂ ਕੀ ਆਪਣੇ ਪੱਖੋਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ, ਸੁਨੇਹਾ ਮੈਂ ਤਾਂ ਇਹੀ ਕਹਿੰਦਾ ਵੀ ਦੇਖੋ ਜ਼ਿੰਦਗੀ ਬੜੀ ਛੋਟੀ ਆ ਬੰਦੇ ਦੀ, ਇਨਸਾਨ ਦਾ ਸਫ਼ਰ ਆ ਨਾ ਜਿਹੜਾ ਜ਼ਿੰਦਗੀ ਦਾ ਬਹੁਤ ਛੋਟਾ ਹੈਗਾ। ਅਤੇ ਉਦੋਂ ਕੀ ਹੁੰਦਾ ਵੀ ਉਹਦੇ ਵਿੱਚ ਸੇਵਾ ਪ੍ਰਤੀ, ਰਿਸ਼ਤੇ ਭੈਣਾਂ ਭਰਾਵਾਂ ਪ੍ਰਤੀ, ਨਾ ਜ਼ਿੰਦਗੀ 'ਚ ਭੈਣ ਭਰਾ ਮਿਲਣੇ ਆ, ਨਾ ਰਿਸ਼ਤੇਦਾਰ ਮਿਲਣੇ ਆ, ਨਾ ਯਾਰ ਦੋਸਤ ਮਿਲਣੇ ਆ, ਨਾ ਇਹ ਜਿਹੜੀ ਫੁਲਵਾੜੀ 'ਚ ਤੁਸੀਂ ਖੇਡ ਰਹੇ ਹੋ ਇਹ ਮਿਲਣੇ ਨਹੀਂ ਗੇ। ਇਹਦੇ 'ਚ ਜਿਹੜਾ ਤੁਹਾਨੂੰ ਸਮਾਂ ਮਿਲਿਆ ਹੱਸ ਖੇਡ ਕੇ ਗੁਜ਼ਾਰ ਲੈਣਾ ਚਾਹੀਦਾ। ਪੈਸਾ ਨਾਲ ਨਹੀਂ ਜਾਣਾ, ਪਿਆਰ ਨਾਲ ਜਾਣਾ। ਸਮਝ ਗਏ ਵੀ ਜਦੋਂ ਬੰਦਾ ਮਰੇ ਤਾਂ ਲੋਕ ਇਕੱਠੇ ਹੋਣ ਵੀ ਯਾਰ ਕੋਈ ਗਿਆ ਗਾ, ਕੋਈ ਗਾਲਾਂ ਨਾ ਕੱਢੇ ਵੀ ਚੱਲ ਚੰਗਾ ਹੋ ਗਿਆ।
ਹਨਾ, ਵੀ ਜ਼ਿੰਦਗੀ ਬੜੀ ਛੋਟੀ ਆ। ਮੇਰੀ ਸੋਚ ਹੈ ਵੀ ਜਿੰਨਾ ਕੁ ਮੇਰਾ ਭਾਈਚਾਰਾ, ਜਿੰਨਾ ਕੁ ਯਾਰੀ ਦੋਸਤੀ ਆ, ਵੀ ਸਾਰੇ ਨਾਲ ਯਾਰ ਪਿਆਰ ਨਾਲ ਟਾਈਮ ਕੱਢ ਲਏ। ਕਈ ਵਾਰੀ ਰਿਸ਼ਤੇਦਾਰੀਆਂ ਬਚਾਉਣ ਲਈ ਜਾਂ ਯਾਰੀ ਦੋਸਤੀ ਬਚਾਉਣ ਲਈ ਉੱਥੇ ਪੈਸਾ ਵੀ ਵਰਤਣਾ ਪੈ ਜਾਂਦਾ, ਸਮਝ ਗਏ? ਪਰ ਮੈਂ ਸੰਕੋਚ ਨਹੀਂ ਕਰਦਾ ਕਿ ਨਹੀਂ, ਕਈ ਵਾਰੀ ਇਹ ਚੀਜ਼ ਹੀ ਐਸੀ ਆ।
25 ਲਈ ਕੀ ਲੋਕਾਂ ਨੇ ਸੰਦੇਸ਼ ਹੈ, ਨਵਾਂ ਸਾਲ ਚੱਲ ਰਿਹਾ, ਕੀ ਵਿਸ਼ੇਸ਼ ਹੈ ਤੁਹਾਡੀਆਂ?
ਇਹੀ ਹੈ ਜੀ, ਲੋਕਾਂ ਨੂੰ ਸਾਡੇ ਸਾਰਿਆਂ ਵੱਲੋਂ, ਪਰਿਵਾਰ ਵੱਲੋਂ, ਭਾਈਚਾਰੇ ਵੱਲੋਂ, ਏਕ ਆਸਰਾ ਸੰਸਥਾ ਵੱਲੋਂ, ਆਯੁਰਵੈਦਿਕ ਬਾਬਾ ਕਲੀਨਿਕ ਦੀ ਟੀਮ ਵੱਲੋਂ ਵੀ ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਔਰ ਆਸ ਕਰਦੇ ਹਾਂ ਕਿ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤ ਰੱਖੇ।
ਸੋ ਸਾਡੇ ਨਾਲ ਨੇ ਗਲੋਬਲ ਐਕਸ਼ਨ ਕਮੇਟੀ ਦੇ ਜਨਰਲ ਸੈਕਟਰੀ, ਪ੍ਰਧਾਨ, ਜ਼ਿਲ੍ਹਾ ਲੁਧਿਆਣਾ ਦੇ ਪ੍ਰਧਾਨ ਰਾਜ ਸਿੱਧੂ ਜੀ। ਰਾਜ ਸਿੱਧੂ ਜੀ, ਜਿਹੜਾ ਅੱਜ ਲੁਧਿਆਣੇ ਵਿੱਚ ਵੀ ਪ੍ਰਭੂ ਨੂੰ ਯਾਦ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹਦੇ 'ਚ ਦੇਖੋ ਜੀ, ਕ੍ਰਿਸਚਨ ਭਾਈਚਾਰੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਆ। ਪਹਿਲਾਂ ਤਾਂ ਸਭ ਨੂੰ ਮੇਰੇ ਵੱਲੋਂ, Global Christian Action Committee team Ludhiana ਵੱਲੋਂ ਸਾਰੇ ਹੀ ਭਾਈਚਾਰੇ ਨੂੰ ਜੈ ਮਸੀਹ ਦੀ ਔਰ ਕ੍ਰਿਸਮਸ ਦੀਆਂ ਬਹੁਤ-ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ। ਖੁਦਾ ਤੁਹਾਡੀ ਜ਼ਿੰਦਗੀ 'ਚ ਨਵੀਂ ਨਵੀਂ ਬਲੈਸਿੰਗ ਤੇ ਨਵੀਂ ਬਰਕਤਾਂ ਲੈ ਕੇ ਆਉਣ ਨਵੇਂ ਸਾਲ ਦੇ ਵਿੱਚ।
ਰਾਜ ਜੀ, ਬੜਾ ਸਵਾਲ ਕਈ ਵਾਰੀ ਖੜੇ ਹੁੰਦੇ ਨੇ ਕ੍ਰਿਸਚਨ ਭਾਈਚਾਰੇ ਦੇ ਉੱਤੇ ਕਿ ਇਸ ਧਰਮ ਨੂੰ ਜਿਹੜੇ ਲੋਕ ਕਹਿੰਦੇ ਨੇ ਕਿ ਧਰਮ ਬਦਲਿਆ ਜਾਂਦਾ, ਪਰ ਧਰਮ ਪਰਿਵਰਤਨ ਨੂੰ ਲੈ ਕੇ ਬੜੇ ਮੁੱਦੇ ਉੱਠ ਰਹੇ ਨੇ, ਇਹ ਤੇ ਤੁਹਾਡਾ ਕੀ ਰਿਐਕਸ਼ਨ ਹੈ?
ਦੇਖੋ ਜੀ, ਹਰ ਪਾਸੇ ਸਾਡੇ ਲੀਡਰ ਸਾਹਿਬਾਨ ਬੜੀ ਇਸ ਚੀਜ਼ ਦੀ ਡਿਬੇਟ ਕਰ ਰਹੇ ਆ ਕਿ ਧਰਮ ਬਦਲਦੇ ਆ, ਧਰਮ ਬਦਲਦੇ ਆ, ਪਰ ਧਰਮ ਨਹੀਂ, ਅਸਲ ਦੇ ਵਿੱਚ ਇਹ ਮਨ ਬਦਲਿਆ ਜਾਂਦਾ ਜੀ। ਇਹ ਖੁਦਾ ਦੀ ਮਿਹਰ ਹੁੰਦੀ, ਖੁਦਾ ਦਾ ਅਨੁਗ੍ਰਹਿ ਆ। ਜਦੋਂ ਅਸੀਂ ਕਿਸੇ ਮੁਸੀਬਤ 'ਚ ਹਾਂ ਜਾਂ ਦੁੱਖ 'ਚ ਹਾਂ, ਜਦੋਂ ਅਸੀਂ ਪ੍ਰੇਅਰ ਕਰਦੇ ਹਾਂ, ਆਪਣੇ ਮਨ ਨੂੰ ਸਾਫ਼ ਕਰਦੇ ਹਾਂ, ਤਾਂ ਪ੍ਰਭੂ ਸਾਨੂੰ ਬੜੀ ਬਰਕਤ ਤੇ ਆਸ਼ੀਸ਼ ਦਿੰਦਾ, ਸੱਚੀ ਸ਼ਾਂਤੀ ਦਿੰਦਾ। ਉਹ ਖੁਦਾਵੰਦ ਸਾਡਾ ਇੱਕ ਮਸੀਹ, ਯਿਸੂ ਮਸੀਹ ਸਾਡਾ ਸ਼ਾਂਤੀ ਦਾ ਮਸੀਹ।
ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਪ੍ਰਚਾਰ ਵੱਧ ਰਿਹਾ ਹੈ, ਜਿਵੇਂ ਲੋਕ ਜਿਹੜੇ ਇਸ ਤਰ੍ਹਾਂ ਆਉਣ ਵਾਲੇ ਸਮੇਂ 'ਚ ਕਾਫੀ ਪਰਸੈਂਟ ਜਿਹੜੇ ਲੋਕ ਇਸ ਤਰ੍ਹਾਂ ਨੂੰ ਅਡਾਪਟ ਕਰਨਗੇ ਹੋਰ ਵੀ?
ਦੇਖੋ ਜੀ, ਜੇ ਆਪਾਂ ਕਿਸੇ ਪਾਸੇ ਵੀ ਜਾਂਦੇ ਹਾਂ ਜਾਂ ਕੋਈ ਵੀ ਚੀਜ਼ ਆ, ਇੱਕ ਤਾਂ ਕਹਿੰਦੇ ਨਹੀਂ ਇੱਕ ਡੋਲੋ ਦੀ ਗੋਲੀ ਦੇ ਦਿਓ ਸਰੀਰ ਠੀਕ ਹੋ ਜਾਂਦਾ, ਤੇ ਇੱਥੇ ਤਾਂ ਲੋਕ ਬਹੁਤ ਚੰਗੇ ਹੋ ਰਹੇ ਆ, ਬੜੀਆਂ ਆਸ਼ੀਸ਼ਾਂ ਤੇ ਬਰਕਤਾਂ ਪਾ ਰਹੇ ਆ ਲੋਕ। ਜਿੱਥੋਂ ਜਿਹਨੂੰ ਆਰਾਮ ਮਿਲੂਗਾ ਉਹ ਜ਼ਰੂਰ ਜਾਊਗਾ ਜੀ। ਕੋਈ ਜਾਵੇ ਵੀ ਇਹ ਆਹ ਕਰਦੇ ਆ, ਉਹ ਕਰਦੇ ਆ, ਲੇਕਿਨ ਨਹੀਂ, ਕੁਛ ਨਹੀਂਗਾ। ਜਦੋਂ ਕਿਸੇ ਦਾ ਮਨ ਪਰਿਵਰਤਨ ਹੋ ਜਾਂਦਾ, ਦਿਲ ਜਦੋਂ ਮੰਨਦਾ ਖੁਦਾਵੰਦ ਯਿਸੂ ਮਸੀਹ ਦੀ, ਜਦੋਂ ਕੋਈ ਆਤਮਾ 'ਚ ਭਰ ਕੇ ਪ੍ਰੇਅਰ ਕਰਦਾ, ਖੁਦਾਵੰਦ ਜੀ ਮੰਨਦਾ, ਤਾਂ ਐਟੋਮੈਟਿਕ ਹੀ ਖੁਦਾਵੰਦ ਉੱਤੇ ਮਿਹਰ ਕਰਦੇ ਆ ਔਰ ਬਲੈਸਿੰਗ ਦਿੰਦੇ ਆ, ਤਾਂ ਪ੍ਰਭੂ ਦੇ ਨਾਂ ਦੇ ਵਿੱਚ ਚੰਗੇ ਹੁੰਦੇ ਆ।